ਖਾ ਕੇ ਮੇਰੇ ਦਾਦੇ ਹੋਰੀ ਇਹਨਾਂ ਨੂੰ ਛੁਡਾ ਲਿਆ ਜੀ। ਅਗਲੇ ਦਿਨ ਸਵੇਰੇ ਵਧੀਆ ਰਹੇ, ਚੰਗੇ ਭਲੇ ਸੀ ਜੀ। ਇਹ ਧਮਕੀਆਂ ਦੇਣੋਂ ਨਹੀਂ ਹਟੇ ਫੋਨ ਤੇ, ਕਦੇ ਤੁਹਾਡੇ ਤੇ ਗੋਲੀਆਂ ਦਾ ਪਰਚਾ, ਕਦੇ ਤੁਹਾਡੇ ਤੇ ਚਿੱਟੇ ਦਾ ਪਰਚਾ, ਤੁਹਾਨੂੰ ਮਰਵਾ ਦਾਂਗੇ, ਤੁਹਾਨੂੰ ਐਂ ਕਰ ਦਾਂਗੇ, ਐਂ ਕਰੀ ਗਏ ਜੀ ਇਹ। ਹਾਂ ਜੀ ਹਾਂ, ਮੇਰੇ ਡੈਡੀ ਦੀ, ਮੇਰੇ ਤਾਂ ਘਰੇ।
ਤੇ ਹੁਣ
ਜਿੰਨਾ ਚਿਰ ਇਹ ਇਨਸਾਫ ਨਹੀਂ ਹੋਊਗਾ, ਓਨਾ ਚਿਰ ਅਸੀਂ ਮੋਢੇ ਨਾਲ ਮੋਢਾ ਲਾ ਕੇ ਰੱਖਾਂਗੇ। ਜਦੋਂ ਵੀ ਤੁਸੀਂ ਕਿਸੇ ਪਾਸੇ ਸਾਨੂੰ ਸੁਨੇਹਾ ਲਾਓਗੇ ਤਾਂ ਹਰ ਵਕਤ ਤੁਹਾਡੇ ਨਾਲ ਤੁਰਾਂਗੇ, ਤੁਹਾਡੇ ਨਾਲ ਮਰਾਂਗੇ।
ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ।
ਮੈਂ ਚਾਹੁੰਦਾ
ਇਹ ਜੋ ਨੌਜਵਾਨਾਂ ਦੀ ਵੀਡੀਓ ਚੱਲ ਰਹੀ ਹੈ, ਦੋ ਨੌਜਵਾਨਾਂ ਦੀ ਜਿਨ੍ਹਾਂ ਨੇ ਜ਼ਹਿਰ ਖਾ ਤੇ ਥੁੱਥੂ ਸੀ ਤਰੀ ਆ, ਇਹਦਾ ਕਾਰਨ ਸੀ ਦੀ ਉਹ ਲੁਧਿਆਣੇ ਡੇਰਾ ਲਾਉਣ ਗਏ ਸੀ ਵੀਰੇ। ਉੱਥੇ ਰਾਤ ਨੂੰ ਤੇ ਨੀਂਦ ਆਦੀ, ਕਿਸੇ ਨੇ ਪ- ਉਹਨਾਂ ਦੇ ਪੈਂਹਠ ਹਜ਼ਾਰ ਰੁਪਈਆ ਕੱਢ ਲਿਆ। ਉਹਨਾਂ ਨੇ ਮਾਲਕਾਂ ਨੂੰ ਦੱਸਤਾ ਵੀ ਸਾਡਾ ਪੈਂਹਠ ਹਜ਼ਾਰ ਨਿਕਲ ਲਿਆ। ਮਾਲਕਾਂ ਨੇ ਸੱਦ ਲਿਆ ਵੀ ਤੁਸੀਂ ਪਾਤੜਾਂ ਆ ਜਾਓ। ਪਾਤੜਾਂ ਤੇ ਉਹਨਾਂ ਦੀ ਕੁੱਟ ਮਾਰ ਦਿੱਤੀ ਅਤੇ ਉਹਨਾਂ ਨੂੰ ਕਿਹਾ ਵੀ ਤੁਹਾਡੇ ਤੇ ਪਰਚੇ ਪਾਵਾਂਗੇ। ਉਹਨਾਂ ਨੇ ਆਖਿਆ ਵੀ ਅਸੀਂ ਦਿੱਤੀ ਨਹੀਂ, ਅਸੀਂ ਤੁਹਾਡੇ ਪੈਸੇ ਹੌਲੀ ਹੌਲੀ ਤਨਖਾਹ ਚੋਂ ਵਾਪਸ ਮੋੜ ਦਾਂਗੇ। ਪਰ ਉਹਨਾਂ ਨੂੰ ਇੰਨਾ ਜਲੀਲ ਦਿੱਤਾ ਗਿਆ ਯਾਰ, ਇੰਨਾ ਜਲੀਲ ਦਿੱਤਾ ਗਿਆ ਤਾਂ ਉਹ ਬੰਦੇ ਜ਼ਹਿਰ ਖਾਣ ਨੂੰ ਮਜਬੂਰ ਹੋ ਗਏ। ਉਹਨਾਂ ਨੇ ਤੰਤ ਵੇਚ ਤੇ ਜ਼ਹਿਰ ਲਿਆਂਦੀ। ਤੁਸੀਂ ਦੇਖੋ ਵੀ ਅੱਜ ਨੌ ਦੋ ਨੌਜਵਾਨ ਦੁਨੀਆ ਤੋਂ ਚਲੇ ਗਏ, ਇਹਦਾ ਕਸੂਰਵਾਰ ਉਹਨਾਂ ਦੇ ਪਰਚਾ ਲਾਜ਼ਮੀ ਹੋਣਾ ਚਾਹੀਦਾ। ਧੰਨਵਾਦ ਵੀਰੇ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਸਾਡਾ ਤਰਨਾ ਦਲ ਅਰਬਾ ਖਰਬਾ, ਮੁਖੀ ਜਥੇਦਾਰ ਚੜ੍ਹਤ ਸਿੰਘ। ਜਿਹੜੀ ਅੱਜ ਮੰਗ ਦੀ ਖਬਰ ਜਿਹੜੀ ਆਪਣੇ ਜਿਹੜੀ ਆ ਰਹੀ ਹੈ ਸਾਹਮਣੇ, ਦੋ ਨੌਜਵਾਨ ਜਿਹੜੇ ਆ ਖਤਮ ਹੋ ਚੁੱਕੇ ਹਨਾ, ਜਿਹੜੀ ਮੌਤ ਹੋ ਗਈ ਇਹਨਾਂ ਦੀ। ਤੇ ਹੁਣ ਇਹ ਜਿਹੜਾ ਵਾ ਘਟਨਾ ਵਾ, ਜਿਹੜੇ ਨੌਜਵਾਨ ਨਜਾਇਜ਼ ਜਿਹੜਾ ਉਹਨਾਂ ਨੂੰ ਰੱਜ ਕੇ ਜਲੀਲ ਕੀਤਾ ਗਿਆ, ਜਲੀਲ ਕਰਨ ਦੀ ਕਾਰਨ ਜਿਹੜੇ ਉਹ ਆਪ ਜਿਹੜੀ ਮੌਤ ਹੋ ਗਈ ਉਹਨਾਂ ਦੀ, ਉਹਨਾਂ ਦੀ ਮੌਤ ਦੇ ਕਾਰਵਾਈ ਜਿਹੜੀ ਆ ਇਹਨਾਂ ਨੂੰ ਕਰਨੀ ਚਾਹੀਦੀ ਹੈ ਵੀ ਕਿਉਂ ਨਹੀਂ ਕਰ ਰਹੇ ਹਜੇ ਤੱਕ? ਜਿਹੜਾ ਪਰਚਾ ਦਰਜ ਕੀਤਾ ਉਹ ਕਿਉਂ ਨਹੀਂ ਕਰਦੇ ਪਏ? ਕਿਉਂ ਨਹੀਂ ਇਹਨਾਂ ਦੀ ਸੁਣਾਈ ਹੁੰਦੀ? ਹੱਕ ਸੱਚ ਦੇ ਉੱਤੇ ਕਿਉਂ ਨਹੀਂ ਸਰਕਾਰਾਂ ਖੜਦੀਆਂ? ਜੇ ਕਾਨੂੰਨ ਹੈ ਕਹਿੰਦੇ ਦੋਨਾਂ ਤਰ੍ਹਾਂ ਦੀ ਸੁਣਦੇ ਆ, ਫਿਰ ਕਾਨੂੰਨ ਕਿਉਂ ਨਹੀਂ ਉਹਨਾਂ ਨਾਲ ਖੜਦੇ ਪਏ ਜਿਨ੍ਹਾਂ ਦੇ ਪਰਿਵਾਰਾਂ ਦੇ ਨਾਲ ਨੌਜਵਾਨ ਜਿਹੜੇ ਮੁੰਡੇ ਨੌਜਵਾਨ ਜਿਹੜੇ ਆ ਖਤਮ ਕੀਤੇ ਗਏ?
ਜ਼ਹਿਰ ਖਾਣ ਲਈ ਮਜਬੂਰ ਕੀਤਾ ਗਿਆ ਸੀ। ਤੁਸੀਂ ਦੇਖ ਲਿਓ, ਪਛਾਣ ਲਏ ਹੋਣੇ, ਵੀਡੀਓ ਵੀ ਪਾਈ ਸੀ ਇਹਨਾਂ ਨੇ।
ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਪੰਜਾਬ ਨੂੰ ਬਚਾਉਣ ਦੀਆਂ? ਕਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਹੋ? ਆਹ ਬਦਲਾਅ ਸੜਕਾਂ ਤੇ ਲਿਆ ਕੇ ਬਿਠਾਤੇ ਇੱਕ ਇਨਸਾਫ ਦੀ ਖਾਤਰ। ਸਾਨੂੰ ਇਨਸਾਫ ਕਿੱਥੇ ਆ ਸਾਡਾ ਇਨਸਾਫ? ਕੀ ਮਾੜਾ ਕਰਤਾ ਸੀ ਉਹਨਾਂ ਨੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਭਰਾਵਾਂ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਕਿਉਂ ਇਹ ਮਜ਼ਦੂਰ ਨੇ। ਸਾਡੀ ਜਥੇਬੰਦੀ ਹੈ ਜਿਹੜੀ ਉਹ ਮਜ਼ਦੂਰਾਂ ਦੀ ਹੈ, ਚਾਹੇ ਉਹ ਟਰੱਕ ਡਰਾਈਵਰ ਹੋਣ, ਚਾਹੇ ਉਹ ਮਜ਼ਦੂਰ ਹੋਣ, ਕੁਛ ਵੀ ਹੋਣ, ਕਈ ਵੀ ਕੈਟਾਗਰੀ ਕਰਦੇ ਹੋਣ।
ਚਾਹੇ ਸ਼ੈਟਰ ਪਾਉਂਦੇ ਹੋਣ, ਚਾਹੇ ਚਿਣਾਈ ਵਾਲੇ ਹੋਣ, ਕੋਈ ਵੀ ਮਜ਼ਦੂਰੀ ਦਾ ਕੰਮ ਕਰਦਾ, ਮਜ਼ਦੂਰ ਕਿਸਾਨ ਦੇ ਅਸੀਂ ਹੱਕ ਦੇ ਵਿੱਚ ਹਰ ਵਕਤ ਲੜਾਈ ਲੜਦੇ ਹਾਂ। ਪਰ ਐਡੀ ਕਿੱਡੀ ਕੁ ਵੱਡੀ ਆਫਤ ਆ ਗਈ ਸੀ, ਐਡਾ ਕੁੱਟਮਾਰ ਕਰਨ ਵਾਲੀ, ਤਾਂ ਉਹਨਾਂ ਤੋਂ ਪੈਸੇ ਵੀ ਭਰਾਏ ਜਾ ਸਕਦੇ ਤੇ ਚਾਰ ਬੰਦਿਆਂ ਦੇ ਵਿੱਚ ਇਕੱਠ ਕਰਕੇ ਉਹਨਾਂ ਤੋਂ ਪੁੱਛ ਗਿੱਛ ਵੀ ਹੋ ਸਕਦੀ ਸੀ। ਇਹ ਜਿਹਾ ਇਹ ਮੁਲਾਜ਼ਮ ਨੇ ਕੀ ਕੀਤਾ ਜਿਹੜਾ ਉਹਨਾਂ ਨੂੰ ਮਰਨ ਲਈ ਮਜਬੂਰ ਕੀਤਾ? ਹੋ ਸਕਦਾ ਕੀ ਕੀ ਉਹਨਾਂ ਨਾਲ ਕਿਹਾ ਜਾਂ ਵਿਹਾਰ ਕੀਤਾ ਹੋਊਗਾ। ਹੁਣ ਮੈਂ ਬੀਬੀਆਂ ਖੜੀਆਂ ਨੇ, ਉਹ ਗੱਲ ਕਹਿਣੀ ਨਹੀਂ ਚਾਹੁੰਦਾ। ਕਈ ਵਾਰੀ ਇਹਨਾਂ ਦੇ ਬਹੁਤ ਕੁਝ ਕਰਦੇ ਨੇ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਨੇ, ਤੇ ਇਸ ਕਰਕੇ ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ। ਜਿੰਨਾ ਚਿਰ ਇਹ ਸੰਘਰਸ਼ ਚੱਲੂਗਾ, ਓਨਾ ਚਿਰ ਅਸੀਂ ਆਪਦੀ ਜਥੇਬੰਦੀ ਵੱਲੋਂ ਮਤਲਬ ਇਹਨਾਂ ਦੇ ਨਾਲ ਖੜਾਂਗੇ। ਬੀਬੀ ਮਨਪ੍ਰੀਤ ਕੌਰ, ਬਾਬਾ ਸ਼ੇਰ ਸਿੰਘ, ਇਹ ਅਰਬਾਂ ਖਰਬਾਂ ਦਲ ਵੱਲੋਂ ਤੇ ਦਿਨ ਰਾਤ ਇੱਕ ਕੀਤਾ ਹੋਇਆ। ਤਾਂ ਅੱਜ ਵੀ ਬਹੁਤ ਦੂਰੋਂ ਅਸੀਂ ਚੱਲ ਕੇ ਆਏ ਆ, ਤੜਕੇ ਨੌ ਵਜੇ ਦੇ ਚੱਲੇ ਹੋਏ ਆ ਤੇ ਕਦੇ ਮਾਨਸਾ ਤੋਂ ਪਰਾਂ ਤੋਂ ਆਇਆ। ਹੁਣ ਅਸੀਂ ਬਹੁਤ ਤੇਜ਼ੀ ਨਾਲ ਆਏ ਵੀ ਕਿਤੇ ਉਦੋਂ ਨੂੰ ਕੋਈ ਸਮਾਪਤੀ ਨਾ ਹੋ ਜਾਏ ਜਾਂ ਕੋਈ ਸਮਝੌਤਾ ਨਾ ਹੋ ਜਾਏ। ਤਾਂ ਬਾਰ-ਬਾਰ ਅਸੀਂ ਬਿੱਟੂ ਨੂੰ ਵੀ ਫੋਨ ਕਰਦੇ ਰਹੇ। ਤਾਂ ਅਸੀਂ ਮਤਲਬ ਇਸ ਹੱਕ ਸੱਚ ਦੀ ਲੜਾਈ ਦੇ ਉੱਤੇ ਆਪਦਾ ਜਿੱਥੇ ਮਤਲਬ ਮੁੜਕਾ ਡੋਲਣਾ, ਅਸੀਂ ਖੂਨ ਵੀ ਡੋਲਾਂਗੇ। ਇਹਨਾਂ ਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਜਦੋਂ ਵੀ ਸਾਨੂੰ ਕੋਈ ਕਿਹਾ ਜਾਂ ਸੁਨੇਹਾ ਲੱਗੂਗਾ, ਅਸੀਂ ਉਹਦੇ ਉੱਤੇ ਫੁੱਲ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ
ਪੰਜਾਬ ਦੇ ਡਰਾਈਵਰ, ਆਹ ਦੇਖ ਲਓ, ਤੁਹਾਨੂੰ ਕਿਸੇ ਨੇ ਨਹੀਂ ਬਖਸ਼ਣਾ। ਤਾਂ ਤੁਹਾਡੇ ਸਿਰ ਤੇ ਬਹੁਤ ਵੱਡਾ ਗੁੱਸਾ, ਜੇ ਅੱਜ ਤੁਹਾਡੇ ਨਾਲ ਇਹ ਗੱਲਾਂ ਹੋਣ ਲੱਗ ਗਈਆਂ।
ਇਹ ਘਰੇ ਆ ਕੇ ਕੁੱਟ ਕੱਟ ਖਾ ਕੇ ਮੇਰੇ ਦਾਦੇ ਹੋਰੀ ਇਹਨਾਂ ਨੂੰ ਛੁਡਾ ਲਿਆ ਜੀ। ਅਗਲੇ ਦਿਨ ਸਵੇਰੇ ਵਧੀਆ ਰਹੇ, ਚੰਗੇ ਭਲੇ ਸੀ ਜੀ। ਇਹ ਧਮਕੀਆਂ ਦੇਣੋਂ ਨਹੀਂ ਹਟੇ ਫੋਨ ਤੇ, ਕਦੇ ਤੁਹਾਡੇ ਤੇ ਗੋਲੀਆਂ ਦਾ ਪਰਚਾ, ਕਦੇ ਤੁਹਾਡੇ ਤੇ ਚਿੱਟੇ ਦਾ ਪਰਚਾ, ਤੁਹਾਨੂੰ ਮਰਵਾ ਦਾਂਗੇ, ਤੁਹਾਨੂੰ ਐਂ ਕਰ ਦਾਂਗੇ, ਐਂ ਕਰੀ ਗਏ ਜੀ ਇਹ। ਹਾਂ ਜੀ ਹਾਂ, ਮੇਰੇ ਡੈਡੀ ਦੀ, ਮੇਰੇ ਤਾਂ ਘਰੇ।
ਤੇ ਹੁਣ ਪੁਲਿਸ ਮੁਲਾਜ਼ਮਾਂ ਦੀ ਤੇ ਕੋਈ ਗੱਲਬਾਤ ਹੋ ਜੇ ਤੇ ਉਹਨਾਂ ਨੂੰ ਤਾਂ ਨੌਕਰੀਆਂ ਦਿੱਤੀਆਂ ਜਾਂਦੀਆਂ, ਹੁਣ ਇਹਨਾਂ ਦਾ ਸਾਥ ਕੌਣ ਦਊਗਾ ਦੱਸੋ? ਮੈਂ ਸਰਕਾਰਾਂ ਨੂੰ ਪੁੱਛਦੀ ਆ। ਹੁਣ ਦੋ ਨੌਜਵਾਨ ਛੋਟੇ ਛੋਟੇ ਬੱਚੇ ਆ, ਪਰਿਵਾਰਾਂ ਪਰਿਵਾਰ ਸਾਡੇ ਕੋਲ ਦੇਖਿਆ ਨਹੀਂ ਜਾਂਦਾ, ਬੱਚਿਆਂ ਦਾ ਸਹਾਰਾ ਕੌਣ ਬਣੂਗਾ ਪੁੱਛਦੀ ਸਰਕਾਰਾਂ ਨੂੰ ਮੈਂ, ਕਿਉਂਕਿ ਇੰਨਾ ਜਲੀਲ ਕਰਕੇ ਆਪਾਂ ਬੇਗੁਨਾਹ ਤੋਂ ਉਹ ਉਹਨਾਂ ਨੇ ਕਿਹੜਾ ਕਤਲ ਕੀਤਾ ਸੀ, ਕੀ ਕਰਦਾ ਸੀ? ਇੱਕ ਨਜਾਇਜ਼ ਜਿਹੜਾ ਆਪਾਂ ਚੋਰੀ ਦਿੰਦਾ ਉਹਦੀ ਛਾਣਬੀਣ ਵੀ ਹੋ ਸਕਦੀ ਸੀ, ਕੀ ਨਹੀਂ ਕਰ ਸਕਦੀ ਪੰਜਾਬ ਪੁਲਿਸ? ਛਾਣਬੀਣ ਨਹੀਂ ਕਰਨਾ ਇਹਨਾਂ ਦਾ ਹੱਕ ਬਣਦਾ ਸੀ ਵੀ ਚੋਰੀ ਹੋਈ ਵੀ ਆ ਕਿ ਜਾਂ ਨਹੀਂ ਹੋਈ। ਨਜਾਇਜ਼ ਉਹਨਾਂ ਨੂੰ ਜਲੀਲ ਕਰਕੇ ਨਜਾਇਜ਼ ਉਹਨਾਂ ਦੇ ਹੱਕਦਾਰ ਮੌਤ ਦੇ ਜ਼ਿੰਮੇਵਾਰ ਸਰਕਾਰਾਂ ਜਿਹੜੀਆਂ ਆਪ ਬਣਦੀਆਂ ਵਾ। ਇਹ ਜੱਜਾਂ ਵਕੀਲਾਂ ਤੱਕ ਜਿੱਥੋਂ ਸਿੱਧਾ ਇਹ ਵੀਡੀਓ ਪਹੁੰਚਦੀ ਵੱਧੋ ਵੱਧ ਜੱਜਾਂ ਨੂੰ ਵੀ ਵਕੀਲਾਂ ਨੂੰ ਮੈਨੂੰ ਬੇਨਤੀ ਆ ਕਿ ਇਹਨਾਂ ਨੂੰ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ। ਇਹਨਾਂ ਜਿਹੜੇ ਬੱਚੇ ਆ ਉਹਨਾਂ ਦਾ ਕੀ ਕਸੂਰ ਆ? ਹੁਣ ਉਹਨਾਂ ਦੇ ਬਾਪ ਦਾ ਜਿਹੜਾ ਪਿਆਰ ਕੌਣ ਦਊਗਾ? ਕੋਈ ਖੜੂਗਾ? ਜਿਹੜਾ ਪਿਓ ਉਹਨਾਂ ਨੂੰ ਦਿੰਦਾ ਸੀ, ਉਹਨੇ ਘਰ ਦੇ ਵਿੱਚ ਰਾਸ਼ਨ ਪਾਣੀ ਚਲਾਉਂਦਾ ਸੀ, ਕੌਣ ਚਲਾਊਗਾ ਹੁਣ? ਇਹਨਾਂ ਮੁਲਾਜ਼ਮਾਂ ਬਾਰੇ ਇਹਨਾਂ ਮੁਲਾਜ਼ਮਾਂ ਬਾਰੇ ਕਿਉਂ ਨਹੀਂ ਪਰਿਵਾਰ ਚੱਕਿਆ ਜਾਂਦਾ? ਕਿਉਂ ਇਹਨਾਂ ਬਾਰੇ ਕਿਉਂ ਇਹਨਾਂ ਦੀ ਸੇਫਟੀ ਦਿੱਤੀ ਜਾਂਦੀ ਪਈ ਹੈ ਸਰਕਾਰਾਂ ਨੂੰ? ਮੈਂ ਪੁੱਛਦੀ ਆ, ਕਿਉਂ ਹੱਕ ਸੱਚ ਦੇ ਉੱਤੇ ਸਰਕਾਰਾਂ ਕਿਉਂ ਨਹੀਂ ਖੜਦੀਆਂ? ਕਿਉਂ ਗਰੀਬ ਨਾਲ ਧੱਕਾ ਕੀਤਾ ਜਾਂਦਾ ਵਾ? ਵੱਧ ਤੋਂ ਵੱਧ ਜਿਹੜਾ ਵਾ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਜਿੱਥੋਂ ਜਿੱਥੋਂ ਵੀਡੀਓ ਪਾਉਂਦੀ ਵੱਧ ਤੋਂ ਵੱਧ ਜਿਹੜਾ ਵਾ ਇਹ ਪਰਿਵਾਰਾਂ ਨੂੰ ਜਿਹੜਾ ਸਾਥ ਦਿੱਤਾ ਜਾਵੇ ਵੀ ਅਸੀਂ ਸਾਰਾ ਦਲ ਪੰਥ ਇਹਨਾਂ ਦੇ ਨਾਲ ਆ।